पसायो हर रसन पसायो हर रसन पसायो सार रस फ़सायो

खसा वाही जी अरे श्रीकाल ਆਪਰਾ ਆਪਰਾ ਜੋ ਪਾਕਾਂ ਗੀ ਮੀਟ ਸੋਨੋ ਅਖਬਾਰਾਂ ਦੇ ਵਿੱਚ ਅੰਦਰ ਬੈ ਕੇ ਆਮ ਆਪਾਂ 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 ਆਹ ਕਰ ਦੋ ਸ਼ੋਭਜ ਮੈਂ ਨਿਦਾਰਾ ਸਰਦੇ ਨਹੀਂ ਸੋਨੀ ਬਾਬਾ ਬੰਮੀ ਆਹ ਕੈ ਜੀ ਨਾ ਨਹੀਂ ਆਵੇ ਭੰਤਨ ਸਾਹਿਬ ਸ੍ਰੀ ਗੁਰੂ ਹਰਪਿੰਦ ਸਾਹਿਬ ਜੀ ਦੇ ਮਾਲ ਯਾਰ ਕੀ ਕਰਦੇ ਆ ਬਾਬਾ ਬਰਮੀਤ ਸਿੰਘ ਜੀ ਨੂੰ ਮੈਂ ਆਓ ਨਾ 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 ਚੱਕਿਓ ਬੋਲੋ ਬਾਬਾ ਕਿ ਕਿਤੇ ਕੋਈ ਨਹੀਂ ਟੱਕਦਾ ਬੜੋ ਫੜੋ ਬਾਬਾ ਜੀ ਫੜੋ जय जय जयार ਯਾਰ ਜਾਂਦੇ ਚੱਲ ਬਰਨ ਲੇਓ ਉਹਨਾਂ ਆਫੀਸਰਾਂ ਨੂੰ ਜਾਂਦੇ ਚੱਲ ਆਉਂਗਾ ਪਤਾ ਲਾ ਕੇ ਤੁਹਾਨੂੰ ਤੇ ਭਾਈ ਬਾਈਕ ਬਾਈਕ ਨੀਵੇ ਕਰ ਲੋ ਨੀਵੇ ਯਾਰ ਕਰ ਗਏ ਹਾਂਜੀ ਸਿੰਘ ਬੇਸ਼ੱਕ ਜੀ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਾਹਿਬ ਜੀ ਤਮਾਰ ਪੰਜਾਬੀ ਜਿਹਦਾ ਦੇ ਸਾਥ ਨੂੰ ਭਗਤ ਸਿੰਘ ਸਾਹਿਬ ਜੀ ਮਹਾਰਾਜ ਮਾਫੜੇ ਕਿਨ ਆਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਬਹੁਤ ਹੀ ਮੜ ਭਾਗਾ ਦੇਣਾ ਹੈ ਜਿੱਥੇ ਮਹਾਂ ਪ੍ਰੇਸ਼ਾਨੇ ਗੁਰੂ ਅਰਜਨ ਜੀ ਪਾਸ਼ਾ ਜੀ ਨੇ ਮਹਾਰਾਜ ਦਾ ਗੁਰੂ ਰਾਮ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅਜ ਦੇ ਅਜ ਦੇ ਦਿਨ ਪਹਿਲੇ ਵਾਰ ਗੁਰੂਗ੍ਰੰਥ ਅਕਸ਼ਰਿ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ ਜਿੰਨੋਂ ਉਹ ਆਪਣੇ ਦੇ ਉਪਰਸਾਂ ਰੱਖਦੇ ਸਨ ਆਪ ਨੀਵੇਂ ਸਾਂ ਬੈਠਦੇ ਸਨ ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਰਾਮ ਸਾਹਿਬ ਜੀ ਨੂੰ ਉਪਰ ਰੱਖਿਆ ਸੀ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਨਨੁਰ ਗੁਰਦਵੀ ਮਿਲੀ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਵਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਮੰਦਰ ਸਾਹਿਬ ਦੇ ਵਿੱਚ ਸ਼ੁਰੂ ਕੀਤਾ ਜਲੋਤ ਸਾਹਿਬ ਵੀ ਸਜਾਏ ਗਏ ਜਲੋਤ ਸਾਹਿਬ ਸਜਾਏ ਗਏ ਨੇ 12 ਵਜੇ ਤੱਕ ਜੋਸਾ ਹੋ ਰਹੇਣਗੇ ਤੇ ਸਾਰੇ ਸੰਗਤ ਜਿਹੜੀ ਆ ਦਰਸ਼ਨ ਕਰਨ ਵਾਹਿਗੁਰੂ ਜੀ ਦਾ ਬਹੁਤ ਹੀ ਆਦਿ ਸ਼ਬਾ ਜੀ ਤੇ ਆ ਅਲਪਰ ਨਜ਼ਾਰਾ ਹੁੰਦਾ ਕੀ ਕਹਾਂ ਜਾਓ ਬਾਬਾ ਨੂੰ ਬਹੁਤ ਦੂਰ ਡਾਟਾ ਤੇ ਜੇ ਮਿੱਠੇ ਸੱਭੇ ਸਾਹਿਬ ਨਹੀਂ ਤੋਂ ਦਝਿਆ ਇੱਥੇ ਹਾਰ ਕੀ ਜੀ ਅਲੋਕ ਕਿਹਾ ਹਰ ਕੀ ਜੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ ਸ਼ੀਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਅਜਿਹਾ ਜਿਹੜਾ ਅਜਿਹਾ ਹੀ ਮਹਾਨ ਦਿਹਾੜਾ ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਘੱਟ ਬਹੁਤ ਵੱਡਾ ਘਾਠਾ ਜ਼ਰਾ ਆਇਆ ਜੀ ਹਾਂ ਉਹਨਾਂ ਨੂੰ ਗਿਆ ਕਹਿੰਦੇ ਸਾਰੇ ਸੰਗਤਾਂ ਨੂੰ ਪ੍ਰਕਾਸ਼ ਦੇ ਵਾਲੀ ਲੱਖ ਲੱਖ ਵਧਾਈ ਹੋਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬਾਈਕ ਜੀ ਆਪ ਜੀ ਦਾ ਨਾਮ ਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਮੁੱਕੇ ਆਏ ਜੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਹੌਤ ਨੂੰ ਚਾਹੀਦਾ ਗੁਰੂ ਮਹਾਰਾਜ ਦੇ ਦਰਸ਼ਨ ਨੋਣ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਗੁਰੂ ਦੇ ਬਾਣੇ ਵਿੱਚ ਪਹਿਣ ਅਵਰਤ ਸਗਣ ਜੀ ਤੇ ਗੁਰੂ ਦਾ ਨਾਮ ਲਾਣ ਜਪਸ ਕਰਨ ਅਮਰਤੋ ਰੋਟ ਕੇ ਰਾਬਤਾ ਨਾ ਜੋਪਣ ਨਿਤਨੇਮ ਕਰਨ ਜੀ ਸਾਮ ਨੂੰ ਰਹਿ ਰਸਤਾ ਪਾਤਨ ਗੁਰਦਰਾ ਸਾਹਿਬ ਮੱਠਾ ਟਿਕਣ ਜਿਹੜਾ ਨਿਯਤਿਕ ਪੈਂਦਾ ਜਿਹੜੇ ਗੁਰੂ ਘਰ ਇੱਥੇ ਨਹੀਂ ਆਹਾਦੇ ਹੋ ਆਪਣੇ ਪ੍ਰਿੰਟ ਲਾ ਕੇ ਗੁਰੂ ਆਪਣੇ ਜਸ ਕਰਵਾ ਸਕਦੇ ਆ ਅੱਜ ਸੁੰਦਰ ਜਲੋਸ ਸਾਹਿਬ ਦੇ ਵੀ ਤੇ ਕਰਾਇਗੇ ਕਿ ਨਾਉ ਦੁਬਾਰਾ ਬਹੁਤ ਵਧੀਆ ਸੁੰਦਰ ਜਲੋਸਾ ਗੁਰੂ ਮਹਾਰਾਜ ਦੇ ਅਪਾਰ ਕਿਰਪਾ ਤੇ ਗੁਰੂ ਜੀ ਸਰ ਮਹਾਰਾਜ ਗੁਰਾਂ ਦਾ ਜੇ ਦਰਸ਼ਨ ਹੋ ਜਣੇ ਤੋਂ ਰੱਬ ਉਹ ਚੀਜ਼ ਹੀ ਉਹਨੇ ਨਾਂ ਹੀ ਦਲੋਆ ਜੀ ਇਹ ਨਾਂ ਤੋਂ ਉੱਪਰ ਕੋਈ ਹੈ ਹੀ ਚੀਜ਼ ਨਹੀਂ ਜੀ ਸੁੰਦਰ ਫੁੱਲ ਵੀ ਲਗਾਇਆ ਦਰਬਾਰ ਸਾਹਿਬ ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਹੈ ਜੀ ਲੋਬ ਇਹੋ ਜਿਹਾ ਦੁਨਦ ਕਰ ਵੇਖਿਆ ਇਹਨਾਂ ਨੇ ਕਦੇ ਜੀ ਦੁਨ ਵਰਤ ਹੈ ਸੰਸਾਰ ਤੇ ਇਹੋ ਜਿਹਾ ਜ਼ਿਆਦਾ ਕੋਈ ਨਹੀਂ ਹੋ ਸਕਦੀ ਆ ਜੀ ਕਿੰਨੀ ਕਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅੰਦਰ ਦਰਬਾਰ ਸਾਹਿਬ ਜਾਂਦੇ ਜੀ ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ ਜੀ ਦਾ ਮਨ ਤਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ ਜੀ ਸ਼ਾਂਤੀ ਨਹੀਂ ਮਿਲਣੀ ਮਿਲ ਜਦੋਂ ਸਾਡਾ ਧਿਆਨ ਹੀ ਅੰਦਰ ਕੇਂਦਰਤ ਹੋ ਜੂਗਾ ਜੇ ਸਾਡਾ ਧਿਆਨ ਬਾਹਰ ਚੱਲੂਗਾ ਘਰ ਤਰਫ ਫਿਰ ਸਾਡਾ ਮਨ ਨੂੰ ਸ਼ਾਂਤੀ ਕਦੀ ਮਿਲਣੀ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ ਅਪੀਲ ਇਹ ਹੀ ਹੈ ਕਿ ਗੁਰੂ ਵਾਲੇ ਬਣੋ ਤੇ ਅਮਰਸਰ ਕੋ ਤੇ ਸਿੰਘ ਸਜੋ ਜੀ ਤੇ ਆਪਣੇ ਕਿਰਤ ਕਰੋ ਕਮਾਈ ਕਰੋ ਨਸ਼ਿਆਂ ਤੋਂ ਰਹਾਅਤ ਹੋ ਜੋ ਜਿਹੜਾ ਕਿਰਤ ਕਰੋ ਕਮਾਈ ਕਰੋ ਤੋਂ ਨਸ਼ਿਆਂ ਰਹਾ ਤਾਂ ਆਪਣੇ ਹੋ ਜੂਗਾ ਲੇਕਿਨ ਇੱਕ ਹੋਰ ਲਾਮਤ ਬੜੀ ਹੈ ਲੇਕਿਨ ਲੋਕ ਕਿਉਂ ਡਮੀ ਗੁਰੂਆਂ ਦੇ ਮਗੇ ਚ ਕੀ ਲੱਗਦਾ ਤੁਹਾਨੂੰ ਵਿਖਾਵਾ ਜ਼ਿਆਦਾ ਹੁੰਦਾ ਲੋਕਾਂ ਨੂੰ ਦੱਸਦੇ ਨੇ ਵੀ ਅਸੀਂ ਆਹ ਕਰਦਾਂਗੇ ਤੁਹਾਡਾ ਉਹ ਕਰਦਾਂਗੇ ਕੀ ਲੱਗਦਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਗੁਰੂ ਤੇ ਭਰੋਸਾ ਰੱਖਣੀ ਤੇ ਪ੍ਰਸੰਗ ਨੂੰ ਸੁਣੀਏਗਾ ਠੀਕ ਹੈ ਜੀ ਠੀਕ ਹੈ ਸਰ ਹਨਪੁਰ ਉਹ ਸੈਨੀਅਤ ਕਰੇ ਸਭ ਕੋ ਜੀ ਭਰੋਸਾ ਰੱਖੇ ਤੁਹਾਡਾ ਨਾਮ ਜੀ ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਬਹੁਤ ਵਧੀਆ ਬਹੁਤ ਵਧੀਆ ਇੰਨਾ ਆਨੰਦ ਆਇਆ ਫੁੱਲਾਂ ਦੀ ਸਜਾਵਟ ਆ ਅੰਦਰ ਗੁਰੂ ਮਹਾਰਾਜ ਦੇ ਜਲੌਸ ਅਜੇ ਆ ਬਹੁਤ ਨਜ਼ਾਰਾ ਸੰਗਤਾਂ ਦਰਸ਼ਨ ਦਦਾਰੇ ਕਰ ਰਹੀਆਂ ਲੰਗਰ ਪਹੜਾਰੇ ਖੁੱਲੇ ਚੱਲਣ ਦੇ ਆ ਬਹੁਤ ਵਧੀਆ ਬਹੁਤ ਮਾਨੁਸ਼ਾ ਸੰਗਤ ਆਜ ਦਿਨ ਬਹੁਤ ਜ਼ਰਾ ਵਧੀਆ ਅਥਾਸ ਉਤੇ ਪਿਛਲੇ ਸਾਲ ਨਾਲ ਅੱਜ ਘਟਿਆ ਇਹ ਗੱਲ ਕਰ ਅੱਜ ਪਿਛਲੇ ਸਾਲ ਨਾਲ ਅੱਜ ਸੰਗਤ ਦਾ ਜੋਰ ਘਟਿਆ ਪਿਛਲੇ ਸਾਲ ਇਹ ਤੋਂ ਬਹੁਤ ਜ਼ਿਆਦਾ ਸੀ ਉਦੋਂ ਵੀ ਗੁਰੂ ਮਹਾਰਾਜ ਨੇ ਦਸ਼ਮ ਗੁਰੂ ਜੀ ਬਖਸ਼ੇ ਹੀ ਅੱਜ ਪਿਛਲੇ ਸਾਲ ਨਾਲ ਘਟਿਆ ਸੰਗਤ ਨੂੰ ਦੇ ਪਪੀਰ ਆ ਵੀ ਵੱਧ ਤੋਂ ਵੱਧ ਜਿੰਨਾ ਮਤਲਬ ਅੱਜ ਛੁੱਟੀ ਵੀ ਹੋ ਜੇ ਸੈਕਟ ਸਰਕਾਰੀ ਹੈ ਨਾ ਤੇ ਵੱਧ ਤੋਂ ਵੱਧ ਆਉਣਾ ਚਾਹੀਦਾ ਕੀ ਲੱਗਦਾ ਅੰਮ ਪਿੰਡਾ ਅਜ ਕਈ ਜਾਣੋ ਅਜੇ ਨਾ ਵੇੰਡ ਸਾਡੇ ਅਖੰਡ ਪਾਤਸ਼ਾਹ ਚੱਲਣ ਦੇ ਉਹਨਾਂ ਦਾ ਭੋਗ ਪੈਣਾ ਅੱਜ ਤਾਂ ਅਸੀਂ ਤੈਨੂੰ ਛੇਤੀ ਚਲ ਚੱਲਿਆ ਉਹ ਕੁਛ ਨਹੀਂ ਕਿ ਇਕਾਦਾ ਖੜ ਪੜ ਤਰਿਆ ਜੇ ਦੱਸੀਦਾ ਤਾਂ ਉਹ ਗੰਭੀਰ ਦੇ ਹੋ ਜਾਣਗੇ ਅਜੇ ਤੱਕ ਪਿੰਡਾਂ ਤੱਕ ਇੰਨੀ ਕੋ ਜਾਗਰੂਤਾ ਨਹੀਂ ਕਿ ਪਿਆਰ ਦੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੋ ਗਿਆ ਦਾ ਜੀ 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 ਅਜੇ ਤੱਕ ਉਹਨਾਂ ਨੂੰ ਇਹੋ ਹੀ ਨਹੀਂ ਪਤਾ ਵੀ ਖੜ ਪੜ ਤਰਿਆ ਗੁਰਦੁਆਰੇ ਪੁੱਛਣ ਕੀ ਕਹਾ ਤਰਿਆ ਕੀ ਲੱਗਦਾ ਫੇਲਿਊਰ ਲੱਗਦਾ ਤੁਹਾਨੂੰ ਸ਼ਰਮਣੀ ਕਮੇਟੀ ਦਾ ਸੀਮ ਲੱਗੇ ਕਿਉਂਕਿ ਸ਼ਰਮਣੀ ਕਮੇਟੀ ਦਾ ਪ੍ਰਚਾਰ ਨਹੀਂ ਹੈਗਾ ਪ੍ਰਚਾਰ ਘਟਿਆ ਸਿੱਟੀ ਦਾ ਮੁਖਾਵਾ ਜ਼ਿਆਦਾ ਹੋ ਗਿਆ ਤਾਂ ਪ੍ਰਚਾਰ ਘਟ ਗਿਆ ਠੀਕ ਹੈ ਨਾ ਬੇਸ਼ੱਕ ਆਪਾਂ ਟੀਵੀ ਮਾਧਿਅਮ ਰਾਈ ਦੂਜੇ ਮਾਧਿਅਮ ਰਾਈ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋ ਲੇਕਿਨ ਜਿਹੜਾ ਪਿੰਡ-ਪਿੰਡ ਜਾ ਕੇ ਆਪਣਾ ਪ੍ਰੋਗਰਾਮ ਕੇ ਨੂੰ ਸਮਝਾਉਣਾ ਦੱਸਣਾ ਉਹ ਗੱਲ ਹੋਰ ਹੋ ਜਾਂਦੀ ਹੈ ਨਾ ਇੱਕ ਪਾਸੇ ਬਾਬਾ ਜੀ ਦਸ ਸਿੰਘ ਜੀ ਜਨਮਦੇੜਾ ਦੂਜੀ ਪਾਸੇ ਪ੍ਰਕਾਸ਼ਪੁਰੂ ਆ ਗਿਆ ਲੱਗਦਾ ਉਹਦਾ ਕਰਕੇ ਵੀ ਸੰਗਤ ਘਟ ਨਜ਼ਰ ਆ ਰਹੀ ਹੈ ਇਹ ਤੇ ਹੈਗੀ ਹੈ ਨਾ ਬਾਬਾ ਜੀਵਨ ਸਿੰਘ ਵਾਲੀ ਜਿਹੜੀ ਸੰਗਤ ਹੈ ਉਹਦੇ ਮਤਲਬ ਕੱਲ ਨੂੰ ਕਿ ਅੱਜ ਕੱਲ ਨੂੰ ਬਾਬਾ ਜੀ ਹੁਣ ਕੱਲ ਨੂੰ ਕੱਲ ਨੂੰ ਆਓ ਤੇ ਚਲੋ ਫਰਕ ਤੇ ਪਾਜੀ ਉਹ ਤੇ ਪੈਂਦਾ ਹੀ ਹੈ ਨਾ ਕਿ ਨੌਜਵਾਨਾਂ ਨੂੰ ਤੁਸੀਂ ਵੀ ਅਪੀਲ ਕਰੋ ਦੇਖੋ ਜੀ ਨੌਜਵਾਨਾਂ ਬਾਰੇ ਤੇ ਅਪੀਲ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ ਨਸ਼ਿਆਂ ਤੋਂ ਬਚਣ ਨਸ਼ਿਆਂ ਦਾ ਜਿਹੜਾ ਯੋਗ ਬਹੁਤ ਜ਼ਿਆਦਾ ਹੋ ਗਿਆ ਵਾ ਸ਼ੌਂਕ ਸ਼ੌਂਕ ਦੇ ਵਿੱਚ ਹੀ ਨਾਣੇ ਫਸ ਪੈਂਦੇ ਆ ਤੇ ਮੁੜ ਕੇ ਨਿਕਲਿਆ ਨਹੀਂ ਜਾਂਦਾ ਤੇ ਘਰ ਦੀਆਂ ਚੀਜ਼ਾਂ ਵੇਚਣਗੇ ਜਾਂ ਚੋਰੀਆਂ ਕਰਨਗੇ ਆ ਚੋਰੀਆਂ ਸੱਗੀਆਂ ਕਾਦੇ ਵਾਸਤੇ ਇਹੋ ਹੋਣੀਆਂ ਜ਼ਿਆਦਾ ਹਾਂ ਜੇ ਕੀ ਉਮਰੇ ਨਸ਼ੇ ਲਾ ਲਏ ਕਮਾਈ ਕੋਈ ਹੈ ਨਹੀਂ ਨਸ਼ੇ ਮਹਿੰਗੇ ਲਾ ਲਏ ਤੇ ਕੀ ਕੀਤਾ ਜਾਵੇ ਹੁਣ ਤੇ ਮਤਲਬ ਗੁਰੂ ਆਮਦਾਸ ਕਿਰਪਾ ਕਰ ਨਸ਼ੇ ਤੋਂ ਹਟ ਕੇ ਪ੍ਰਚਾਰ ਪ੍ਰਸਾਰ ਹੀ ਚੱਲੇ ਤੇ ਆ ਪਿੰਡਾਂ ਦੇ ਵਿੱਚ ਗੁਰਮੁਖ ਦੇ ਕੈਂਪ ਲੱਗਣ ਉਹਨਾਂ ਨੂੰ ਸਿੱਖਿਆ ਮਿਲੇ ਧੰਨਵਾਦ